ਹਾਂਜੀ ਗਾਇਸ, welcome to tuhadi choti aaliyha। ਕਿੱਦਾਂ ਤੁਸੀਂ ਸਾਰੇ ਠੀਕ ਹੋ? ਮੈਂ ਤੁਹਾਡੀ ਛੋਟੀ ਆਲੀਆ। ਹਾਂਜੀ ਗਾਇਸ,
ਹਾਂਜੀ ਗਾਇਸ, ਤੇ ਅੱਜ ਦਾ ਵਲੌਗ ਸਾਡਾ ਅਨਦਰ ਫੂਡ ਵਲੌਗ ਆ।
ਬਹੁਤ ਸਪੈਸ਼ਲ ਵਲੌਗ।
ਤੇ ਜਿੱਦਾਂ ਕਿ ਲਾਸਟ ਵਲੌਗ ਸੀਗਾ, ਮੈਂ ਨਾ ਇਹਨਾਂ ਨੂੰ ਬ੍ਰੈਡ ਪੀਜ਼ਾ ਬਣਾ ਕੇ ਦਿੱਤਾ ਸੀਗਾ ਤੇ ਉਹ ਟੇਸਟੀ ਸੀ ਆਲੀਆ? ਹਾਂਜੀ, ਚੀਜ਼ੀ ਚੀਜ਼ੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ।
ਚੀਜ਼। ਸੋ ਗਾਇਸ, ਸਾਡਾ ਵੀ ਸਾਡਾ ਉਹੀ ਪਲਾਨ ਹੈ, ਮਤਲਬ ਕੁਝ ਹੋਰ ਬਣਾਉਣਾ, ਕੁਝ ਹੋਰ ਆ।
ਤੇ ਤੇ ਅੱਜ ਬਣਾਏਂਗੇ ਵੀ ਮੰਮਾ ਉੱਧਰ ਮੈਂ ਬਣਾਇਆ ਸੀ, ਅੱਜ ਮੰਮਾ ਦੀ ਡਿਊਟੀ ਲੱਗ ਗਈ ਆ ਤੇ ਅੱਜ ਆਪਾਂ ਇੱਕ ਸਵੀਟ ਟਰਾਈ ਕਰਨ ਲੱਗੇ ਆ ਘਰੇ, ਉਹ ਹੈਗੇ ਆ ਗੁਲਾਬ ਜਾਮੁਨ ਤੇ ਮੰਮਾ ਸਾਡੇ ਲਈ ਬਣਾਉਣ ਲੱਗੇ ਆ।
ਸਵੀਟ। ਗੁਲਾਬ ਜਾਮੁਨ।
ਹਾਂ, ਗੁਲਾਬ ਜਾਮੁਨ। ਤੇ ਮੰਮਾ ਹੁਣੇ ਰਸੋਈ 'ਚ ਗਏ ਆ ਤੇ ਦੇਖਦੇ ਆ ਉਹਨਾਂ ਨੇ ਕੀ ਪ੍ਰੈਪਰੇਸ਼ਨ ਕੀਤੀ ਆ। ਤੇ ਅੰਮਾ ਸ਼ੁਰੂ ਕਰਤਾ ਆ।
ਹਾਂਜੀ।
ਕੀ ਕੀ ਪਾਇਆ ਪਹਿਲਾਂ?
ਪਹਿਲੇ ਦੁੱਧ ਪਾਇਆ, ਥੋੜਾ ਜਿਹਾ ਇਹਨੂੰ ਬੋਇਲ ਕਰਨਾ ਤੇ ਫਿਰ ਉਸ ਤੋਂ ਬਾਅਦ ਜੇ ਇੱਕ ਕੱਪ ਸੂਜੀ ਹੈ ਨਾ, ਤੇ ਡੇਢ ਕੱਪ ਦੁੱਧ ਦਾ ਪਾਉਣਾ।
ਹੂੰ
ਹੁਣ ਆਪਾਂ ਇਹਨੂੰ ਪਹਿਲੇ ਥੋੜਾ ਜਿਹਾ ਘੋਲ ਲੈਣਾ ਚੰਗੀ ਤਰ੍ਹਾਂ, ਤੇ ਜਿਹੜੀ ਨਾ ਜ਼ਿਆਦਾ ਸਖਤ ਹੋਏ ਤੇ ਨਾ ਥੋੜਾ ਸੌਫਟ ਰਹੇ, ਨਾਰਮਲ ਆ। ਵੇਖੋ, ਇਸ ਤਰ੍ਹਾਂ ਜਿੱਦਾਂ ਆਟਾ ਨਹੀਂ ਗੁੰਨੀਦਾ, ਆਟੇ ਵਾਂਗ ਕਰਨਾ ਇਹਨੂੰ।
ਹੂੰ ਤੇ ਗੈਸ ਬੰਦ ਕੀਤੀ ਆ?
ਹੂੰ। ਇਹਨੂੰ ਹੁਣ ਥੋੜੀ ਦੇਰ ਠੰਡਾ ਰਹਿਣ ਦੇਣਾ ਕਰਕੇ ਆਪਾਂ ਘੋਲ ਕੇ ਨਾ। ਆਹ ਦੇਖ, ਜਿੱਦਾਂ ਆਟਾ ਗੁੰਨੀ ਦਾ ਇਦਾਂ ਹੋ ਗਿਆ ਨਾ।
ਹੂੰ
ਹੂੰ। ਇਹਨੂੰ ਹੁਣ ਥਾਲੀ 'ਚ ਕੱਢ ਦੇਣਾ ਵਾ, ਜਦੋਂ ਤੱਕ ਇਹ ਠੰਡਾ ਨਹੀਂ ਹੁੰਦਾ
ਹੂੰ
ਉਦੋਂ ਤੱਕ ਆਪਾਂ ਚਾਹ ਬਣਾ ਲੈਂਦੇ ਆ।
ਤੇ ਅੰਮਾ ਹੁਣ ਇਹਨੂੰ ਠੰਡਾ ਕਰਨਾ ਆ।
ਹਾਂਜੀ। ਇਹਨੂੰ ਠੰਡਾ ਹੋਣ ਵਾਸਤੇ ਇੱਥੇ ਰਹਿਣ ਦੇਣਾ ਵਾ।
ਤੇ ਇਸ ਤੋਂ ਬਾਅਦ?
ਇਸ ਤੋਂ ਬਾਅਦ ਆਪਾਂ ਪਹਿਲੇ ਕੜਾਹੀ ਨੂੰ ਧੋਂਦੇ ਆ।
ਤੇ ਇਹ ਮਤਲਬ ਸਾਡੇ ਗੁਲਾਬ ਜਾਮੁਨ ਦਾ ਬੇਸ ਆ।
ਹੂੰ।
ਠੀਕ ਆ।
ਕੜਾਹੀ ਤਾਂ ਵੈਸੇ ਹੈਗੀ ਆ ਹੋਰ, ਪਰ ਉਹ ਜ਼ਿਆਦਾ ਵੱਡੀ ਆ, ਇਹਦੇ 'ਚ ਹੀ ਕਰ ਲੈਣਾ ਵਾ।
ਹੂੰ ਤੇ ਕੜਾਹੀ ਦਾ ਕੀ?
ਕੜਾਹੀ ਦੇ ਵਿੱਚ ਤੇਲ ਪਾਉਣਾ ਵਾ, ਜਿਸ 'ਚ ਫਰਾਈ ਨਹੀਂ ਕਰਨੇ ਬਣਾ ਕੇ। ਇੱਕ ਪਾਸੇ ਹੁਣ ਪਹਿਲੇ ਚਾਹਣੀ ਚਾਹਣੀ ਤਿਆਰ ਕਰ ਲੈਣੀ, ਨਾਲੇ ਇਹਨਾਂ ਨੂੰ ਵਿੱਚ ਫਰਾਈ ਕਰ ਲੈਣਾ।
ਰੱਖ ਲਓ ਪਾਣੀ ਵੀ ਫਿਰ।
ਅੱਜ ਚੱਲਣੇ ਨਹੀਂ ਡਿਆ ਗੈਸ, ਗਿੱਲਾ ਗਿੱਲਾ ਪਾਣੀ ਉੱਪਰ ਆ ਗਿਆ, ਗਿਰ ਗਿਆ। ਇਹ ਨਹੀਂ ਚੱਲਣਾ।
ਪਾਣੀ ਪਾ ਲਿਆ ਇਹਦੇ 'ਚ?
ਹਾਂ, ਪਾ ਲਓ। ਨਹੀਂ, ਇਦਾਂ ਨਹੀਂ ਪਾਉਣਾ। ਜਿਸ ਗਲਾਸ ਨਾਲ ਅਸੀਂ ਸੂਜੀ ਲਈ ਨਾ, ਉਸੇ ਗਲਾਸ ਦੇ ਹਿਸਾਬ ਨਾਲ ਪਾਣੀ ਪਾਉਣਾ ਵਾ।
ਹੂੰ। ਕਿੰਨੇ ਗਲਾਸ?
ਜੇ ਇੱਕ ਗਲਾਸ ਸੂਜੀ ਆ, ਡੇਢ ਕੱਪ ਦੁੱਧ ਤੇ ਦੋ ਗਲਾਸ ਪਾਵਾਂਗੇ ਪਾਣੀ ਦੇ ਚਾਹਣੀ ਵਾਸਤੇ।
ਅੱਛਾ। ਪਤੀਲਾ ਵਾ ਵੱਡਾ?
ਹੈਂ?
ਪਤੀਲਾ।
ਫਿਰ ਜਦੋਂ ਗੁਲਾਬ ਜਾਮੁਨ ਬਣਾ ਕੇ ਰੱਖਣੇ ਆ, ਫਿਰ ਇਹਦੇ ਵਿੱਚ ਤੇ ਉਹ ਡਿੱਪ ਤੇ ਹੋ ਜਾਣ ਪੂਰੇ।
ਹੂੰ।
ਜੇ ਚਾਹਣੀ ਚ ਹੀ ਨਹੀਂ ਡਿੱਪ ਹੋਏ। ਥੋੜੀ ਸੂਜੀ ਮੇਰੇ ਕੋਲ ਵੱਧ ਗਈ ਸੀ ਨਾ, ਇਸ ਕਰਕੇ ਥੋੜਾ ਜਿਹਾ ਪਾਣੀ ਮੈਂ ਜ਼ਿਆਦਾ ਪਾਉਂਦੀ। ਸੂਜੀ ਉਸ ਤਰ੍ਹਾਂ ਇੱਕ ਗਲਾਸ ਤੇ ਥੋੜੀ ਜਿਹੀ ਜ਼ਿਆਦਾ ਸੀ, ਫਿਰ ਮੈਂ ਉਹ ਵੀ ਪਾ ਲਈ।
ਠੀਕ ਹੈ। ਤੇ ਹੁਣ ਉਹਨਾਂ ਨੂੰ ਬੋਲਸ ਬਣਾ ਕੇ, ਅੱਛਾ, ਪਹਿਲਾਂ ਗਰਮ ਕਰਨਾ।
ਹੂੰ ਪਹਿਲੇ ਇਹਦੇ ਵਿੱਚ ਖੰਡ ਪਾਵਾਂਗੇ ਨਾ, ਸੁੱਕਾ ਦੁੱਧ।
ਹੂੰ।
ਦੋ ਗਲਾਸ ਖੰਡ ਦੇ ਪੈਣੇ। ਆ ਦੇਖ, ਖੰਡ ਥੋੜੀ ਘੱਟ ਆਉਂਦੀ ਹੈ ਨਾ, ਇਹ ਹੁਣ ਥੋੜੀ ਜਿਹੀ ਮੈਂ ਬਾਅਦ ਵਿੱਚ ਪਾਉਣੀ ਹੈ।
ਹੂੰ।
ਪਹਿਲੇ ਗਲਾਸ 'ਚ ਵੀ ਥੋੜੀ ਘੱਟ ਆਈ ਸੀ, ਦੂਸਰੇ 'ਚ ਵੀ ਥੋੜੀ ਘੱਟ ਆਈ ਸੀ। ਆਹ ਹੁਣ ਦੇਖੋ, ਆਪਾਂ ਬਰਾਬਰ ਕਰ ਦੇਣੀ, ਠੀਕ ਆ? ਜਿੰਨੀ ਘਟੀ ਸੀ ਉਨੀ ਪੂਰੀ ਬਰਾਬਰ ਕਰ ਦੇਣੀ।
ਲਿਆਓ ਆ, ਮੈਂ ਕਰ ਦਿੰਦੀ ਹਾਂ।
ਮੈਨੂੰ ਇਹ ਆਪਣੇ ਆਪ ਹੀ ਬੇਟਾ ਹੌਲੀ ਹੌਲੀ ਮੈਲਟ ਹੋ ਜਾਣੀ, ਜਿੱਦਾਂ ਜਿੱਦਾਂ ਪਾਣੀ ਗਰਮ ਹੁੰਦਾ ਗਿਆ। ਇਹਦੇ ਵਿੱਚ ਹੁਣ ਇਲਾਇਚੀ ਪਾਵਾਂਗੇ ਤੋੜ ਕੇ, ਹਰੀ ਇਲਾਇਚੀ। ਥੋੜਾ ਟੇਸਟ ਉਹਦਾ ਚੇਂਜ ਹੋ ਜਾਣਾ। ਆਪਣੀ ਮਰਜ਼ੀ ਨਾਲ ਜੋ ਮਰਜ਼ੀ ਪਾ ਲਓ, ਭਾਵੇਂ ਇਲਾਇਚੀ ਪਾ ਲਓ ਟੇਸਟ ਵਾਸਤੇ, ਭਾਵੇਂ ਕੇਸਰ ਪਾ ਲਓ।
ਹੂੰ। ਟੇਸਟ ਆ ਜਾਂਦਾ।
ਕੇਸਰ ਦਾ ਟੇਸਟ ਵੀ ਆਉਂਦਾ ਤੇ ਕਲਰ ਵੀ ਆਉਂਦਾ ਥੋੜਾ ਚਾਣੀ ਦੇ ਵਿੱਚ।
ਹੂੰ।
ਏਦਾਂ ਖੋਲ ਕੇ ਪਾਵਾਂਗੇ ਇਲਾਇਚੀ ਨੂੰ। ਆਹ ਵੇਖ, ਖੋਲ ਲਈ ਹੈ ਨਾ। ਚਾਰ ਪੰਜ ਇਲਾਇਚੀਆਂ ਬੜੀਆਂ ਚਾਣੀ ਦੇ ਹਿਸਾਬ ਨਾਲ।
ਹੁਣ ਆਪਾਂ ਦੇਖਦੇ ਹਾਂ ਠੰਡਾ ਹੋ ਗਿਆ ਕਿ ਨਹੀਂ। ਥੋੜਾ ਥੋੜਾ ਹੈਗਾ ਹਜੇ ਗਰਮ।
ਹੋ ਗਿਆ ਠੰਡਾ?
ਥੋੜਾ ਹਜੇ ਗਰਮ ਆ। ਥੋੜਾ।
ਪੂਰਾ ਠੰਡਾ ਕਰਕੇ ਕਰਨਾ? ਪੂਰਾ ਠੰਡਾ ਕਰਕੇ।
ਹੂੰ ਨਹੀਂ, ਹਜੇ ਹਜੇ ਜ਼ਿਆਦਾ ਗਰਮ ਆ। ਨਾਰਮਲ। ਆ ਦੇਖ, ਹਜੇ ਨਹੀਂ ਉਹ ਗੱਲ ਨਹੀਂ ਕਰਨੀ। ਥੋੜਾ ਜਿਹਾ ਦੁੱਧ ਹਜੇ ਇਹਦੇ ਵਿੱਚ ਨਾ, ਜ਼ਿਆਦਾ ਗਰਮ ਨਹੀਂ, ਥੋੜਾ ਗਰਮ ਕਰਕੇ ਜਿਹਦਾ ਨਾਲੋਂ ਨਾਲ ਇਹਦਾ ਪਾਉਣਾ ਪੈਣਾ, ਜਿਹੜੀਆਂ ਬਾਲ ਸਹੀ ਨੇ। ਥੋੜਾ ਥੋੜਾ। ਅੱਜ ਗਰਮੀ ਹੈ ਵੈਸੇ, ਤਾਂ ਕਰਕੇ ਆਪਾਂ ਇਹਨੂੰ ਗਰਮ ਹੀ ਕਰਨਾ। ਦੁੱਧ ਵੀ ਸਾਡਾ ਗਰਮ ਹੀ ਹੈ। ਜੇ ਠੰਡ ਹੁੰਦੀ ਤਾਂ ਫੇਰ ਬੋਇਲ ਕਰਕੇ ਪਾਈਦਾ ਹੁੰਦਾ।
ਹੁਣ ਇਹਦਾ ਆਟਾ ਬਣ ਜਾਣਾ।
ਹੂੰ ਗਰਮ ਆ ਹਜੇ ਵੀ। ਗਰਮ ਆ। ਹੱਥ ਦੁਖਦਾ ਵਾ ਸ਼ੀਨੂ।
ਚਮਚ ਨਾਲ ਕਰ ਲਓ।
ਚਮਚ ਨਾਲ ਨਹੀਂ ਨਾ ਹੋਣਾ। ਆਟਾ ਚਮਚ ਨਾਲ ਗੁੱਝਦਾ। ਹੂੰ ਇਦਾਂ ਹੀ ਆਟੇ ਵਾਂਗ ਹੀ ਹੈ। ਆ ਦੇਖ, ਹੌਲੀ ਹੌਲੀ ਇਹ ਵਧੀਆ ਬਣਦਾ ਪਿਆ ਵਾ। ਥੋੜੇ ਪਸੰਦ ਪਤਾ ਨਹੀਂ ਆਉਣੇ ਕਿ ਨਹੀਂ ਘਰ ਵਾਲਿਆਂ ਨੂੰ। ਆਪਾਂ ਬਣਾ ਦੇਣੇ ਆ ਆਪਾਂ ਕੋਸ਼ਿਸ਼। ਇਹਨੂੰ ਬੰਦ ਹੀ ਕਰ ਦੇ ਬੇਟਾ ਪੱਖਾ, ਉਹ ਸੇਕ ਨਹੀਂ ਲੱਗਣਾ ਗੈਸ ਨੂੰ, ਆਪਣੇ ਵੱਲ ਕਰ ਲਾ। ਹੁਣ ਠੀਕ ਹੋਣ ਲੱਗ ਪਿਆ ਥੋੜਾ ਸੌਫਟ ਸੌਫਟ।
ਠੰਡਾ ਹੋ ਗਿਆ ਹੋਣਾ ਨਾ?
ਨਹੀਂ, ਠੰਡਾ ਨਹੀਂ ਹੈ, ਗਰਮ ਹੀ ਹੈ।
ਬਣਨ ਲੱਗ ਪਿਆ ਆਟਾ।
ਹੂੰ ਚਾਲੂ ਨਹੀਂ ਹੁੰਦੀ ਉਹ ਵੀ ਨਹੀਂ।
ਤੇ ਕੜਾਹੀ 'ਚ ਤੁਸੀਂ ਪਾਇਆ ਨੀ ਕੁਛ?
ਹੂੰ
ਕੜਾਹੀ 'ਚ।
ਮੈਂ ਪਾਉਣੀ ਹੈ, ਮੈਂ ਕਿਹਾ ਆਟਾ ਥੋੜਾ ਜਿਹਾ ਟਾਈਮ ਲੱਗਣਾ ਨਾ।
ਦੇਖਾ ਇੱਕ ਵਾਰੀ ਬਾਉਲ ਕਰਕੇ ਕਿੱਦਾਂ ਦੀ ਹੁੰਦੀ। ਠੀਕ ਹੋਣ ਡਈ ਨਾ?
ਹੂੰ।
ਸਹੀ ਹੈ ਨਾ? ਦੇਖ, ਹੁਣ ਨਹੀਂ ਟੁੱਟਣ ਦਾ ਡਰ, ਪਰ ਫਿਰ ਵੀ ਥੋੜਾ ਜਿਹਾ ਇਹਨੂੰ ਕਰ ਲੈਂਦੇ ਸੌਫਟ ਹੋਰ। ਇੰਨਾ ਕੁ ਦੁੱਧ ਹੋਰ ਪਾ ਦਿੰਦੇ ਆ, ਜਿਹੜਾ ਬਾਲ ਜਦੋਂ ਬਣਾਵਾਂ ਤਾਂ ਟੁੱਟੇਗੀ ਨਹੀਂ। ਲਓ ਜੀ, ਹੁਣ ਆਪਾਂ ਪਹਿਲੇ ਇਹਨੂੰ ਚਲਾ ਕੇ ਗੈਸ ਨੂੰ ਇਹਦੇ ਵਿੱਚ ਘਿਓ ਪਾਵਾਂਗੇ।
ਇਹਦਾ ਕੰਮ ਹੋ ਗਿਆ ਹੁਣ ਖਤਮ।
ਇੱਕ ਮਿੰਟ, ਇਸ ਤੋਂ ਪਹਿਲੇ ਥੋੜਾ ਸਾਫ਼ ਕਰ ਲਓ। ਚਾਹੀ ਦੇਖੋ ਹੋਈ ਹੈ।
ਆ ਵੀ ਗਰਮ ਹੋ ਗਿਆ।
ਹੂੰ ਚਮਚ ਵਿੱਚ ਰੱਖਿਆ ਹੀ ਆ
ਗਰਮ ਹੋ ਗਿਆ ਵੀ। ਹੂੰ। ਹਜੇ ਨਹੀਂ ਹੋਈ ਪੂਰੀ ਤਰ੍ਹਾਂ।
ਹੂੰ
ਹਜੇ ਨਹੀਂ ਹੋਈ। ਗਰਮ ਆ। ਗਰਮ ਨਹੀਂ ਲੱਗਿਆ?
ਨਹੀਂ। ਲੋ ਸ਼ੀਨੂ ਜੀ, ਤੇਲ ਹੋ ਗਿਆ ਗਰਮ।
ਤੇ ਰਸਗੁੱਲੇ ਵੀ ਹੋ ਗਏ ਆ।
ਜ਼ਿਆਦਾ ਨਹੀਂ, ਰਸਗੁੱਲੇ ਨਹੀਂ ਬੇਟਾ, ਗੁਲਾਬ ਜਾਮੁਨ।
ਕੀ ਡਿਫਰੈਂਸ ਕੀ ਹੁੰਦਾ ਇਹਨਾਂ 'ਚ?
ਰਸ
ਮੈਨੂੰ ਤਾਂ ਇਹ ਨਹੀਂ ਪਤਾ ਲੱਗਾ।
ਰਸਗੁੱਲੇ ਦੇ ਵਾਈਟ ਕਲਰ ਦੇ।
ਅੱਛਾ।
ਇਹ ਜ਼ਿਆਦਾ ਤੇਲ ਗਰਮ ਨਹੀਂ ਕਰਨਾ।
ਚਲੋ ਹਜੇ ਤੇ ਇਹ ਵੀ ਵਾਈਟ ਹੀ ਆ।
ਵਾਈਟ ਆ, ਇਹਨੂੰ ਬਰਾਊਨ ਕਰਨਾ ਨਾ ਹੁਣ ਇਹ ਪਤਾ ਨਹੀਂ ਬਰਾਊਨ ਹੁੰਦੇ ਕਿ ਬਲੈਕ ਹੁੰਦੇ। ਪਾ ਦਿੱਤੇ ਆ ਤੇਲ ਦੇ ਵਿੱਚ, ਕਿਉਂਕਿ ਮੈਂ ਵੀ ਪਹਿਲੀ ਵਾਰੀ ਲੱਗੀ ਬਣਾਉਣ। ਜ਼ਿਆਦਾ ਗੈਸ ਤੇਜ਼ ਨਹੀਂ ਕਰਨਾ ਇਹਨੂੰ, ਘੱਟ ਗੈਸ ਤੇ ਹੀ ਬਣਾਉਣੇ ਆ, ਨਹੀਂ ਤਾਂ ਇਹ ਸੜ ਜਾਣੇ ਆ, ਫਿਰ ਬਲੈਕ ਬਣ ਜਾਣੇ। ਬਲੈਕ ਵਾਲਿਆਂ ਨੂੰ ਕੀ ਕਹਿੰਦੇ ਹੁੰਦੇ ਭਲਾ?
ਇੱਕ ਹੁੰਦੇ ਗੁਲਾਬ ਜਾਮੁਨ, ਇੱਕ ਹੁੰਦੇ ਰਸਗੁੱਲੇ।
ਇੱਕ ਚਮਚਮ।
ਚਮ ਚਮ ਤੇ ਪਿੰਕ ਵਾਲੀ ਹੁੰਦੀ ਆ।
ਹੂੰ ਉਹਨੂੰ ਵੀ ਮੇਰੇ ਖਿਆਲ ਚ ਗੁਲਾਬ ਜਾਮਣ ਹੀ ਕਹਿੰਦੇ ਆ।
ਗੁਲਾਬ ਜਾਮੁਨ, ਰਸਗੁੱਲੇ।
ਹੂੰ ਇੰਨਾ ਸ਼ੁਕਰ ਆ ਕਿ ਠੀਕ ਆ ਵਿਚਾਰੇ, ਹਜੇ ਸਹੀ ਸਲਾਮਤ ਆ।
ਅਸਲੀ ਐਕਸਪੈਰੀਮੈਂਟ ਹੁਣ ਸ਼ੁਰੂ ਹੋਇਆ।
ਹੂੰ
ਦੇਖੋ ਕੀ ਹੁੰਦਾ ਹੁਣ।
ਹੋਣਾ ਕੀ ਆ, ਖਾਣੇ ਤੇ ਹੈ ਹੀ, ਮਿਹਨਤ ਇੰਨੀ ਕੀਤੀ ਹੈ ਕਿ ਨਹੀਂ?
ਕੁਛ ਨੂੰ ਨਜ਼ਰ ਲਾ ਦਿੱਤੀ ਗੁਲਾਬ ਜਾਮਣਾ ਨੂੰ।
ਲੈ, ਹੁਣ ਬਣੇ ਨਹੀਂ ਤੇ ਨਜ਼ਰ ਲਾਤੀ, ਵਾਹ।
ਹੂੰ। ਲੱਗ ਗਈ ਆ, ਸ਼ੇਪ ਵਿਚਾਰਿਆਂ ਦੀ ਬਦਲ ਗਈ ਆ।
ਨਹੀਂ,
ਆਹ ਵੇਖ ਇੱਧਰ ਕੀ ਹੋਣ ਡਿਆ।
ਉਹ ਦੇਖੋ, ਉਹ ਪਹਿਲਾਂ ਹੀ ਉੱਤੇ ਆ ਗਿਆ ਸਾਈਡ ਤੇ।
ਹੂੰ। ਮੈਂ ਕਹਿੰਦੀ ਚਿੱਟੇ ਹੀ ਕੱਢ ਲੈਨੇ ਆ।
ਚਿੱਟੇ ਆਟਾ ਹੀ ਆਣਾ ਫਿਰ ਮੂੰਹ 'ਚ।
ਆਟਾ ਥੋੜਾ ਬੇਟਾ, ਇਹ ਸੂਜੀ ਆ। ਸੂਜੀ ਦਾ ਉਦਾਂ ਉਦਾਂ ਨੀ ਤੁਸੀਂ ਸੂਜੀ ਦਾ ਹਲਵਾ ਖਾਂਦੇ?
ਉਹੀ ਲੈ।
ਹੂੰ। ਗਿੱਲੀ ਕਿੰਨੀ ਆ। ਅਜੇ ਕੱਚੇ ਆ ਨਾ, ਤਾਂ ਥੋੜੇ ਜਿਹੇ। ਫਿਰ ਵੀ ਠੀਕ ਆ।
ਕੋਈ ਨਹੀਂ, ਉਹ ਉੱਤੇ ਆਈ ਜਾਂਦੇ ਪਏ ਆ।
ਕੀ ਸੂਜੀ?
ਹੂੰ।
ਨਹੀਂ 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 ਆਉਂਦੀ।
ਦੇਖੋ ਕੀ ਹੁੰਦਾ ਹੈ।
ਇਹ ਪਕੌੜਿਆਂ ਦੇ ਵਾਂਗ ਇਹਨਾਂ ਨੂੰ ਟਾਈਮ ਲੱਗਣਾ। ਜਿੱਦਾਂ ਪਕੌੜਿਆਂ ਨੂੰ ਹੌਲੀ ਹੌਲੀ ਪਕਾਵਾਂਗੇ ਤਾਂ ਸਵਾਦ ਬਣਦੇ ਆ। ਜੇ ਇਹਨਾਂ ਨੂੰ ਗੈਸ ਤੇਜ਼ ਕਰਤਾ ਤੇ ਇਹਨਾਂ ਨੇ ਖਿੱਲਰ ਜਾਣਾ ਵਿਚਾਰਿਆਂ ਨੇ। ਹੂੰ, ਸਹੀ ਹੋ ਗਿਆ।
ਰਸਗੁੱਲੇ, ਰਸਗੁੱਲੇ ਆ ਤੇ ਰਸਗੁੱਲੇ ਬਣਨੇ ਆ ਮੈਂ ਸੱਚੀ।
ਹੂੰ। ਨਹੀਂ ਬੰਦੇ, ਵੇਟ ਤੇ ਕਰ ਪੁੱਤ, ਤੈਨੂੰ ਬਣਾ ਕੇ ਹੀ ਦਵਾਂਗੀ ਗੁਲਾਬ ਜਾਮੁਨ। ਵੇਟ ਕਰ, ਥੋੜਾ ਟਾਈਮ ਲੱਗਣਾ।
ਗਾਇਸ, ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਕੀ ਲੱਗਦਾ ਹੈ, ਇਹ ਸਕਸੈਸਫੁਲ ਹੋਣਗੇ ਹੋਣਗੇ ਲੱਗਦਾ ਆ ਮਾ?
ਹੂੰ।
ਸ਼ੁਰੂ ਹੋ ਗਿਆ,
ਹੂੰ।
ਹੋ ਵੀ ਸਕਦੇ ਨਹੀਂ ਵੀ। ਤੇ ਹਾਂਜੀ ਗਾਇਸ, ਹੁਣ ਮੰਮਾ ਨੇ ਸਾਡੇ ਲਈ ਰਸਗੁੱਲੇ, ਗੁਲਾਬ ਜਾਮੁਨ, ਹਮ ਰਸਗੁੱਲੇ ਕੇ ਗੁਲਾਬ ਜਾਮੁਨ, ਗੁਲਾਬ ਜਾਮੁਨ ਬਣਾਤੇ ਆ।
ਗੁਲਾਬ ਜਾਮੁਨ।
ਤੇ ਆਹ ਦੇਖੋ, ਹੁਣ ਮੰਮਾ ਨੇ ਥੋੜਾ ਬਹੁਤ ਡੈਕੋਰੇਟ ਵੀ ਕੀਤਾ ਆ। ਤੇ ਆਪਾਂ ਟੇਸਟ ਕੀਤੇ ਤੇ
ਖਾਓ ਤੇ ਸਹੀ। ਨਹੀਂ, ਤੁਸੀਂ ਖਾ ਕੇ ਦੱਸੋ ਪਹਿਲੇ ਕਿੱਦਾਂ ਦੇ ਬਣੇ।
ਠੀਕ ਆ।
ਸੌਫਟ ਬਣੇ ਨਾ?
ਆ ਲਓ ਗਾਇਸ, ਪਹਿਲਾਂ ਤੁਸੀਂ ਖਾ ਲਓ, ਫਿਰ ਆਪਾਂ ਟੇਸਟ ਕਰਕੇ ਦੱਸਾਂਗੇ। ਯਮੀ ਆ,
ਦਿਖਾ, ਵਿੱਚ ਪੱਕ ਗਏ ਆ? ਠੀਕ ਆ।
ਪੱਕੇ ਆ।
ਹਲੋ, ਤੁਸੀਂ ਵੀ ਖਾਓ। ਆਲੀਆ ਨੂੰ ਵੀ ਟੇਸਟ ਕਰਾਓ। ਆਲੀਆ ਨੂੰ ਲੱਗਦਾ ਪਸੰਦ ਨਹੀਂ ਆਏ।
ਕਰਕੇ ਦੱਸ ਟੇਸਟ।
ਸਵਾਦ ਆ।
ਠੀਕ।
ਆਲੀਆ ਵੱਲੋਂ ਰਿਐਕਸ਼ਨ ਨਹੀਂ ਮਿਲਿਆ, ਮੇਰੇ ਵੱਲੋਂ ਮਿਲਿਆ, ਬੜਾ ਟੇਸਟੀ ਹੈ।
ਟੇਸਟੀ ਹੈ।
ਹਮ Thank you very much.
Welcome. ਆਜੋ ਤੁਸੀਂ ਵੀ ਸਾਰੇ ਜਣੇ ਖਾ ਲਓ। ਕੋਸ਼ਿਸ਼ ਕੀਤੀ ਸੀ ਮੈਂ, ਕੋਸ਼ਿਸ਼ ਮੇਰੀ ਕਾਮਯਾਬ ਰਹੀ ਆ। ਕੋਈ ਛੋਟੇ, ਕੋਈ ਵੱਡੇ ਸ਼ਿਨੂ।
ਕੋਈ ਨਹੀਂ, ਫਸਟ ਟਰਾਈ ਹੈਗਾ, ਨਾਟ ਬੈਡ।
ਹੂੰ ਆਲੀਆ ਵੀ ਖਾ ਗਿਆ ਓਏ, ਆਲੂ ਨੂੰ ਲੱਗੇ ਆ ਟੇਸਟੀ। ਆਲੀਆ, ਟੇਸਟੀ।
ਤੇ ਹਾਂਜੀ ਗਾਇਸ, ਇਹ ਸੀਗਾ ਸਾਡਾ ਅੱਜ ਦਾ ਵਲੌਗ ਤੇ ਤੁਸੀਂ ਇਹ ਰੈਸਿਪੀ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਜ਼ਿਆਦਾ ਟੇਸਟੀ ਗੁਲਾਬ ਜਾਮੁਨ, ਗੁਲਾਬ ਜਾਮੁਨ ਹੈ ਨਾ, ਗੁਲਾਬ ਜਾਮੁਨ ਬਣਾਏ ਆ ਮੰਮਾ ਨੇ। ਤੇ ਰੈਸਿਪੀ ਜ਼ਰੂਰ ਟਰਾਈ ਕਰਿਓ ਤੇ ਸਾਨੂੰ ਕਮੈਂਟ 'ਚ ਦੱਸਿਓ ਤੁਹਾਡੀ ਰੈਸਿਪੀ ਸਕਸੈਸਫੁਲ ਹੋਈ ਤੇ ਹੋਪ ਕਰਾਂਗੇ ਸਕਸੈਸ ਹੀ ਹੋਏ।
ਹਾਂਜੀ, ਤੁਸੀਂ ਨਹੀਂ ਬੋਲਣਾ ਕੁਛ ਮੈਡਮ ਜੀ?
ਮੈਂ ਸੇ ਜੱਪਾ ਜਾਂਦੀ।
ਆਲੀਆ ਆਲੀਆ ਤਾਂ ਇਦਾਂ ਖਾਂਦੀ ਹੈ ਜਿੱਦਾਂ ਲੰਘਾਉਂਦੀ ਬੜੀ ਮੁਸ਼ਕਲ ਨਾਲ ਹੁੰਦੀ।
ਸੋ ਗਾਇਸ, I hope ਤੁਹਾਨੂੰ ਅੱਜ ਦਾ ਸਾਡਾ ਵਲੌਗ ਅੱਛਾ ਲੱਗਿਆ ਹੋਵੇਗਾ ਤੇ ਇਸੇ ਤਰ੍ਹਾਂ ਹੁਣ ਆਪਾਂ ਵਲੌਗ the and ਕਰਦੇ ਆ। I hope ਅਗਰ ਤੁਹਾਨੂੰ ਵਲੌਗ ਅੱਛਾ ਲੱਗਿਆ ਹੋਵੇ ਤੇ ਮੇਰੇ ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮੈਂ ਆਪਾਂ ਤੁਹਾਨੂੰ ਮਿਲਦੇ ਕੱਲ੍ਹ ਦੀ ਨਿਊ ਵਲੌਗ 'ਚ। Bye bye and take care.
ਤੇ ਸਾਡੇ ਗੁਲਾਬ ਜਾਮੁਨ ਦੀ ਰੈਸਿਪੀ ਜ਼ਰੂਰ ਟਰਾਈ ਕਰਿਓ।